ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਗ ਕੱਟਣ ਦਾ ਨਵਾਂ ਤਰੀਕਾ ਲੈ ਕੇ ਆਏ ਹਾਂ, ਉਹ ਵੀ ਬਿਨਾਂ ਮਸ਼ੀਨ ਤੋਂ ਤੇ ਬਿਨਾਂ ਦਾਤ ਤੋਂ। ਉਹ ਗੰਦਲਾਂ ਵਾਲਾ ਸਾਗ ਹੁੰਦਾ ਉਹ ਤਾਂ ਆਸਾਨੀ ਦੇ ਨਾਲ ਮਸ਼ੀਨ ਦੇ ਵਿੱਚ ਕੱਟਿਆ ਜਾਂਦਾ, ਪਰ ਜੋ ਪੱਤਿਆਂ ਵਾਲਾ ਸਾਗ ਹੁੰਦਾ ਉਹ ਮਸ਼ੀਨ ਦੇ ਵਿੱਚ ਕੱਟਿਆ ਨਹੀਂ ਜਾਂਦਾ। ਪਰ ਅੱਜ ਆਪਾਂ ਇਹ ਸਾਗ ਨੂੰ ਕੱਟਣ ਦਾ ਬਹੁਤ ਸੌਖਾ ਜਿਹਾ ਤੇ ਨਵਾਂ ਜਿਹਾ ਤਰੀਕਾ ਲੈ ਕੇ ਆਏ ਹਾਂ। ਇੱਥੇ ਆਪਾਂ ਇੱਕ ਚਿਮਟਾ ਲਿਆ ਤੇ ਇਹ ਜੋ ਸਾਗ ਹੈ ਇਹਨੂੰ ਆਪਾਂ ਇਕੱਠਾ ਕਰ ਲਵਾਂਗੇ ਤੇ ਚਿਮਟੇ ਦੇ ਵਿੱਚ ਇਸ ਤਰੀਕੇ ਦੇ ਨਾਲ ਰੱਖਾਂਗੇ। ਜੋ ਪੱਤਿਆਂ ਵਾਲਾ ਸਾਗ ਹੁੰਦਾ ਉਹ ਮਸ਼ੀਨ ਦੇ ਵਿੱਚ ਚੰਗੀ ਤਰ੍ਹਾਂ ਬਰੀਕ ਨਹੀਂ ਹੋ ਪਾਉਂਦਾ, ਤਾਂ ਆਪਾਂ ਇਸ ਤਰੀਕੇ ਦੇ ਨਾਲ ਇਸ ਨੂੰ ਕੱਟ ਸਕਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ ਜੀ। ਇਸੇ ਤਰ੍ਹਾਂ ਹੀ ਆਪਾਂ ਪਾਲਕ ਨੂੰ ਵੀ ਇਕੱਠਾ ਕਰਕੇ ਚਿਮਟੇ ਦੇ ਵਿੱਚ ਲਗਾਵਾਂਗੇ ਇਸ ਤਰੀਕੇ ਨਾਲ। ਜੋ ਆਪਣੇ ਕੋਲ ਪਲੇਟ ਸੀ ਇਹ ਥੋੜ੍ਹੀ ਛੋਟੀ ਸੀ, ਆਪਾਂ ਥੋੜ੍ਹੀ ਜ਼ਿਆਦਾ ਵੱਡੀ ਪਲੇਟ ਹੋਵੇ ਤਾਂ ਆਪਾਂ ਸਾਗ ਨੂੰ ਜ਼ਿਆਦਾ ਵੀ ਲਗਾ ਸਕਦੇ ਹਾਂ। ਇਹ ਤੋਂ ਸਾਈਡਾਂ ਬਚੀਆਂ ਹੋਈਆਂ ਨੇ ਚਿਮਟੇ ਦੀਆਂ ਇਸ ਦੇ ਵਿੱਚ। ਚੋਪਿੰਗ ਬੋਰਡ ਹੋਵੇ ਤਾਂ ਆਪਾਂ ਇੱਧਰ ਤੇ ਇਹ ਵਾਲੀ ਜਗ੍ਹਾ 'ਤੇ ਵੀ ਲਗਾ ਸਕਦੇ ਹਾਂ ਸਾਗ ਨੂੰ। ਤੇ ਹੁਣ ਆਪਾਂ ਚਾਕੂ ਦੇ ਨਾਲ ਬਰੀਕ ਬਰੀਕ ਕੱਟ ਲਵਾਂਗੇ ਸਾਗ ਨੂੰ। ਇਸ ਤਰ੍ਹਾਂ ਸਾਗ ਨੂੰ ਬਰੀਕ ਬਰੀਕ ਕੱਟ ਲਵਾਂਗੇ, ਵਧੀਆ ਦਾਤ ਦੀ ਤਰ੍ਹਾਂ ਬਰੀਕ ਬਰੀਕ ਕੱਟਿਆ ਜਾਏਗਾ। ਤੇ ਚਿਮਟੇ ਨੂੰ ਹਲਕਾ ਹਲਕਾ ਸੈੱਟ ਕਰਕੇ ਸਾਗ ਨੂੰ ਥੋੜ੍ਹਾ ਜਿਹਾ ਅੱਗੇ ਕਰਕੇ ਆਪਾਂ ਇਸ ਤਰੀਕੇ ਦੇ ਨਾਲ ਕੱਟ ਲਾਂਗੇ। ਇੱਧਰੋਂ ਕੱਟ ਕਰਿਆ ਹੋਇਆ ਜਿਹੜਾ ਸਾਗ ਮੋਟਾ ਲੱਗੇਗਾ ਉਹਨੂੰ ਆਪਾਂ ਕੱਟ ਕਰਨ ਵਾਲੇ ਦੇ ਉੱਪਰ ਰੱਖ ਕੇ ਦੁਬਾਰਾ ਤੋਂ ਕੱਟ ਲਵਾਂਗੇ। ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾ ਸਾਗ ਜ਼ਿਆਦਾ ਮੋਟਾ ਜਾਂ ਬਰੀਕ ਕੱਟਿਆ ਜਾਂਦਾ ਤੇ ਦਾਤ ਨਾਲ ਸਾਗ ਕੱਟਣਾ ਤਾਂ ਆਪਾਂ ਨੂੰ ਆਉਂਦਾ ਹੀ ਨਹੀਂ ਹੁੰਦਾ, ਤਾਂ ਆਪਾਂ ਇਸ ਤਰੀਕੇ ਨਾਲ ਸਾਗ ਕੱਟ ਸਕਦੇ ਹਾਂ। ਬਿਲਕੁਲ ਦਾਤ ਦੀ ਤਰ੍ਹਾਂ ਹੀ ਕੱਟਿਆ ਜਾਏਗਾ ਬਰੀਕ ਬਰੀਕ। ਕਈ ਵਾਰ ਜਦੋਂ ਆਪਾਂ ਜ਼ਿਆਦਾ ਸਾਗ ਹੁੰਦਾ ਤਾਂ ਆਪਾਂ ਹੱਥ ਨਾਲ ਕੱਟਦੇ ਹਾਂ ਤਾਂ ਆਪਣੇ ਹੱਥ ਦੇ ਉੱਪਰ ਵੀ ਚਾਕੂ ਲੱਗ ਜਾਂਦਾ, ਤਾਂ ਇਸ ਤਰ੍ਹਾਂ ਚਾਕੂ ਲੱਗਣ ਦਾ ਵੀ ਖਤਰਾ ਨਹੀਂ ਰਹੇਗਾ। ਇਸ ਤਰੀਕੇ ਦੀਆਂ ਹੋਰ ਟਿਪਸ ਤੇ ਟ੍ਰਿਕਸ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਜਿਸ ਦਿਨ ਆਪਾਂ ਸਾਗ ਬਣਾਉਣਾ ਹੁੰਦਾ ਉਸ ਦਿਨ ਆਪਣੇ ਕੋਲ ਟਾਈਮ ਵੀ ਘੱਟ ਹੁੰਦਾ, ਕਿਉਂਕਿ ਸਾਗ ਨੂੰ ਕੱਟਣ 'ਤੇ ਬਣਾਉਣ 'ਤੇ ਜ਼ਿਆਦਾ ਟਾਈਮ ਲੱਗਦਾ, ਤਾਂ ਆਪਾਂ ਇਸ ਤਰ੍ਹਾਂ ਕੱਟ ਸਕਦੇ ਹਾਂ।
ਤੁਸੀਂ ਵੇਖ ਸਕਦੇ ਹੋ, ਹੁਣ ਆਪਾਂ ਸਾਗ ਨੂੰ ਬਰੀਕ ਬਰੀਕ ਕੱਟ ਲਿਆ। ਇਸ ਤਰੀਕੇ ਨਾਲ ਆਪਣੀ ਉਂਗਲਾਂ ਕੱਟਣ ਦਾ ਵੀ ਡਰ ਨਹੀਂ ਰਹੇਗਾ। ਇਸ ਤਰ੍ਹਾਂ chimte ਨੂੰ ਸੈੱਟ ਕਰਕੇ ਸਾਗ ਨੂੰ ਇਸ ਤਰ੍ਹਾਂ ਆਪਾਂ ਕੱਟ ਲਵਾਂਗੇ। ਇਸ ਤਰ੍ਹਾਂ ਆਪਾਂ ਸਾਰੇ ਸਾਗ ਨੂੰ ਕੱਟ ਸਕਦੇ ਹਾਂ। ਕਈ ਵਾਰ ਆਪਾਂ ਨੂੰ ਦਾਤ ਦੇ ਨਾਲ ਸਾਗ ਕੱਟਣਾ ਨਹੀਂ ਆਉਂਦਾ ਹੁੰਦਾ ਅਤੇ ਮਸ਼ੀਨ ਦੇ ਵਿੱਚ ਇਹ ਜ਼ਿਆਦਾ ਬਰੀਕ ਨਹੀਂ ਹੁੰਦਾ, ਅਤੇ ਇਹ ਜੋ ਪੱਤਿਆਂ ਵਾਲਾ ਸਾਗ ਹੁੰਦਾ, ਇਹ ਤਾਂ ਮਸ਼ੀਨ ਦੇ ਵਿੱਚ ਚੰਗੇ ਤਰੀਕੇ ਦੇ ਨਾਲ ਕੱਟਿਆ ਹੀ ਨਹੀਂ ਜਾਂਦਾ, ਤਾਂ ਆਪਾਂ ਇਸ ਤਰੀਕੇ ਦੇ ਨਾਲ ਕੱਟ ਸਕਦੇ ਹਾਂ ਸਾਗ ਨੂੰ। ਇਸ ਤਰੀਕੇ ਦਾ ਸਾਗ ਆਪਾਂ ਮਸ਼ੀਨ ਦੇ ਵਿੱਚ ਕੱਟਦੇ ਹਾਂ, ਉਸ ਤਰੀਕੇ ਦਾ ਸਾਗ ਕੱਟ ਕੇ ਤਿਆਰ ਹੈ। ਇਸੇ ਤਰ੍ਹਾਂ ਆਪਾਂ ਸਾਰੇ ਸਾਗ ਨੂੰ ਕੱਟ ਲਵਾਂਗੇ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਜਲਦੀ ਸਾਗ ਕੱਟ ਕੇ ਤਿਆਰ ਹੋ ਜਾਂਦਾ। ਇਸ ਤਰ੍ਹਾਂ ਦਾ ਸਾਗ ਕੱਟ ਕੇ ਤਿਆਰ ਹੈ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਚਾਲੂ ਚਾਟ ਬਣਾਵਾਂਗੇ। ਇਸ ਦੇ ਲਈ ਆਪਾਂ ਇੱਥੇ ਕਚਾਲੂ ਨੂੰ ਉਬਾਲ ਲਵਾਂਗੇ ਨਮਕ ਪਾ ਕੇ। ਇਮਲੀ ਵੀ ਆਪਾਂ ਭਿਉਂ ਕੇ ਰੱਖੀ ਹੋਈ ਹੈ, ਇਸ ਨੂੰ ਵੀ ਆਪਾਂ ਯੂਜ਼ ਕਰਾਂਗੇ ਚਾਟ ਦੇ ਵਿੱਚ। ਇੱਕ ਆਪਾਂ ਹਰੀ ਮਿਰਚ ਪਾਵਾਂਗੇ। ਕਚਾਲੂ ਨੂੰ ਆਪਾਂ ਛਿੱਲ ਕੇ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ, ਥੋੜ੍ਹੇ ਮੋਟੇ-ਮੋਟੇ ਪੀਸਿਸ ਦੇ ਵਿੱਚ ਕੱਟ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਕਚਾਲੂ ਚਾਟ ਬਹੁਤ ਹੀ ਟੇਸਟੀ ਤੇ ਚਟਪਟੀ ਬਣਦੀ ਹੈ। ਆਪਾਂ ਇਸ ਨੂੰ ਅੱਜ ਬਹੁਤ ਹੀ ਟੇਸਟੀ ਬਣਾਵਾਂਗੇ। ਅੱਜ ਆਪਾਂ ਘਰ ਦੇ ਵਿੱਚ ਸਟਰੀਟ ਸਟਾਈਲ ਟੇਸਟੀ ਚਾਟ ਬਣਾਵਾਂਗੇ। ਕਚਾਲੂ ਨੂੰ ਆਪਾਂ ਇਸ ਤਰੀਕੇ ਦੇ ਨਾਲ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ। ਹੁਣ ਆਪਾਂ ਕਚਾਲੂ ਨੂੰ ਕੱਟ ਲਿਆ। ਹੁਣ ਇਸ ਦੀ ਚਾਟ ਬਣਾਵਾਂਗੇ। ਇਸ ਦੇ ਵਿੱਚ ਜੋ ਆਪਾਂ ਇਮਲੀ ਭਿਉਂ ਕੇ ਰੱਖੀ ਸੀ, ਉਹ ਇਮਲੀ ਪਾਵਾਂਗੇ। 3-4 ਚਮਚੇ ਇਮਲੀ ਪਾਵਾਂਗੇ।
ਹੁਣ ਆਪਾਂ ਇਸ ਦੇ ਵਿੱਚ ਥੋੜ੍ਹੀ ਜਿਹੀ ਕਲੌਂਜੀ ਪਾਵਾਂਗੇ। ਇਹ ਆਪਾਂ ਜੀਰੇ ਤੇ ਅਜਵਾਇਣ ਨੂੰ ਭੁੰਨ ਕੇ ਇਸ ਦਾ ਪਾਊਡਰ ਬਣਾਇਆ ਸੀ, ਇਹ ਪਾਵਾਂਗੇ 1 ਚਮਚ। ਇਸ ਤਰੀਕੇ ਨਾਲ ਬਹੁਤ ਹੀ ਚਟਪਟੀ ਕਰਾਰੀ ਚਾਟ ਬਣੇਗੀ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਅਮਚੂਰ ਪਾਊਡਰ ਪਾਵਾਂਗੇ। ਰੈੱਡ ਚਿੱਲੀ ਪਾਊਡਰ ਪਾਵਾਂਗੇ 1 ਚਮਚ, ਜਾਂ ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ ਉਸ ਹਿਸਾਬ ਨਾਲ ਪਾਵਾਂਗੇ। ਹੁਣ ਪਾਵਾਂਗੇ ਥੋੜ੍ਹਾ ਜਿਹਾ ਕਾਲਾ ਨਮਕ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਵਾਂਗੇ। ਸਾਰੇ ਮਸਾਲੇ ਪਾ ਦਿੱਤੇ ਨੇ ਹੁਣ ਆਪਾਂ ਇਸ ਵਿੱਚ। ਹੁਣ ਆਪਾਂ ਥੋੜ੍ਹਾ ਜਿਹਾ ਨਿੰਬੂ ਦਾ ਰਸ ਪਾਵਾਂਗੇ। ਨਿੰਬੂ ਦਾ ਰਸ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇਕਰ ਤੁਹਾਨੂੰ ਇਹ ਰੈਸਪੀ ਚੰਗੀ ਲੱਗੇ ਤਾਂ ਤੁਸੀਂ ਵੀ ਇਸ ਤਰੀਕੇ ਨਾਲ ਚਾਟ ਬਣਾ ਕੇ ਦੇਖਿਓ ਜੀ, ਇਹ ਚਾਟ ਬਹੁਤ ਹੀ ਟੇਸਟੀ ਬਣਦੀ ਹੈ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਹੋਰ ਇਮਲੀ ਦਾ ਪਾਣੀ ਪਾਵਾਂਗੇ। ਹਰੀ ਮਿਰਚ ਪਾਵਾਂਗੇ ਕੱਟੀ ਹੋਈ। ਹਰਾ ਧਨੀਆ ਪਾਵਾਂਗੇ ਬਰੀਕ ਬਰੀਕ ਕੱਟ ਕੇ। ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਣੀ ਇਸ ਤਰੀਕੇ ਦੀ ਟੇਸਟੀ ਜਿਹੀ ਚਾਟ ਬਣ ਕੇ ਤਿਆਰ ਹੈ। ਇਸ ਤਰੀਕੇ ਨਾਲ ਆਪਾਂ ਕਚਾਲੂ ਚਾਟ ਬਣਾ ਸਕਦੇ ਹਾਂ, ਇਹ ਬਹੁਤ ਟੇਸਟੀ ਲੱਗਦੀ ਹੈ।